ਪੰਜਾਬ ਦੇ ਜ਼ਿਲ੍ਹਾ ਰੂਪਨਗਰ ਦੇ ਖਤਰਨਾਕ ਜੰਗਲਾਂ ਦੇ ਵਿੱਚ ਮਿਲੀ 1947 ਤੋਂ ਪਹਿਲਾਂ ਦੀ ਮਸਜਿਦ, ਜਿੱਥੇ ਰਾਤ ਨੂੰ ਤਾਂ ਕੀ ਦਿਨੇ ਆਉਣ ਨੂੰ ਵੀ ਡਰਦੇ ਨੇ ਲੋਕ। ਖਤਰਨਾਕ ਜੰਗਲਾਂ ਦੇ ਵਿੱਚ ਹੁੰਦੇ ਹੋਏ, ਝਾੜੀਆਂ ਦੇ ਵਿੱਚੋਂ ਲੰਘ ਕੇ ਤੁਹਾਨੂੰ ਇਹ ਮਸਜਿਦ ਦਿਖਾਉਣ ਦੇ ਲਈ ਇੱਥੇ ਪਹੁੰਚੇ ਹਾਂ। ਸੋ ਮਿੱਤਰੋ, ਵੀਡੀਓ ਦੇ ਨਾਲ ਜੁੜੇ ਰਹੋ, ਅੱਗੇ ਕਰਦੇ ਹਾਂ ਗੱਲਬਾਤ ਤੇ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਬਣਿਆ ਹੋਇਆ ਬਹੁਤ ਪੁਰਾਣਾ ਖੂਹ, ਜੋ ਕਿ ਹੁਣ ਪੂਰੀ ਤਰ੍ਹਾਂ ਦੇ ਨਾਲ ਸੁੱਕ ਚੁੱਕਿਆ ਹੈ। ਦੇਖੋ ਮਿੱਤਰੋ, ਇਹ ਖੂਹ ਉੱਪਰ ਝਾੜੀਆਂ ਨੇ ਇਹਨੂੰ ਢੱਕ ਲਿਆ ਹੈ। ਤੇ ਅੱਗੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਮਸਜਿਦ ਬਾਹਰੋਂ ਤੇ ਅੰਦਰੋਂ। ਸੱਜਣੋ, ਦੇਖੋ ਇਹ ਇਮਾਰਤ, ਜੋ ਕਿ ਹੁਣ ਬਾਹਰੋਂ ਤਾਂ ਖੰਡਰ ਬਣ ਚੁੱਕੀ ਹੈ। ਇਹਦੇ ਉੱਪਰ ਰੁੱਖ ਝਾੜੀਆਂ ਨੇ ਆਪਣਾ ਕਬਜ਼ਾ ਕੀਤਾ ਹੋਇਆ ਹੈ ਤੇ ਇੱਕ ਕੰਧ ਇਹਦੀ ਢਹਿ ਢੇਰੀ ਹੋ ਚੁੱਕੀ ਹੈ। ਤੇ ਤੁਸੀਂ ਬਾਹਰ ਵੀ ਦੇਖ ਸਕਦੇ ਹੋ, ਇਹਦੇ ਜਿਹੜੇ ਖੰਡਰ ਬਣ ਚੁੱਕੇ ਅਵਸ਼ੇਸ਼ ਪਏ ਹੈ। ਕਾਫੀ ਪਾਸਿਆਂ ਤੋਂ ਇਹ ਢਹਿ ਢੇਰੀ ਹੋ ਚੁੱਕੀ ਹੈ। ਤੇ ਇਸ ਤੋਂ ਬਾਹਰ ਇਹ ਪੁਰਾਣਾ ਪਿੱਪਲ ਦਾ ਦਰਖਤ, ਜੋ ਕਿ 47 ਤੋਂ ਪਹਿਲਾਂ ਦਾ ਦੱਸਿਆ ਜਾਂਦਾ ਹੈ, ਤੇ ਇਹ ਖਜੂਰ ਵੀ ਕਾਫੀ ਪੁਰਾਣੀ ਇੱਥੇ ਖੜ੍ਹੀ ਹੈ। ਸਿਆਣਿਆਂ ਦੇ ਦੱਸਣ ਮੁਤਾਬਕ ਕਿਸੇ ਵੇਲੇ ਇੱਥੇ ਰੌਣਕਾਂ ਲੱਗਦੀਆਂ ਰਹੀਆਂ ਨੇ। ਮੁਸਲਮਾਨ ਭਰਾ ਇੱਥੇ ਨਮਾਜ਼ ਅਦਾ ਕਰਨ ਆਉਂਦੇ ਸੀ ਤੇ ਈਦ ਦੇ ਮੌਕੇ ਤੇ ਵੀ ਇੱਥੇ ਕਾਫੀ ਭਾਰੀ ਮੇਲੇ ਲੱਗਦੇ ਹੁੰਦੇ ਸੀ। ਪਰ 47 ਦੇ ਵਿੱਚ ਅਜਿਹਾ ਜਿਹੜਾ ਦੁੱਖਾਂ ਦਾ ਪਹਾੜ ਢਹਿਆ, ਇਹ ਸਭ ਚੀਜ਼ਾਂ ਜਿਹੜੀਆਂ ਸਾਡੇ ਤੋਂ ਦੂਰ ਹੋ ਗਈਆਂ, ਖੰਡਰ ਬਣ ਗਈਆਂ। ਹੁਣ ਮਿੱਤਰੋ, ਇੱਥੇ ਕਬੂਤਰਾਂ ਨੇ ਕਬਜ਼ਾ ਕੀਤਾ ਹੋਇਆ ਹੈ। ਤੁਸੀਂ ਅੰਦਰੋਂ ਦੇਖੋ, ਇਹਦੀਆਂ ਕੰਧਾਂ ਕਿੰਨੀਆਂ ਮੋਟੀਆਂ ਨੇ ਤੇ ਇੱਥੇ ਹੱਥਾਂ ਦੇ ਨਾਲ ਮੀਨਾਕਾਰੀ ਵੀ ਕੀਤੀ ਹੋਈ ਹੈ। ਸੱਜਣੋ, ਅੰਦਰ ਤੋਂ ਦ੍ਰਿਸ਼ ਦੇਖੋ ਤੇ ਇੱਥੇ ਉਰਦੂ ਦੇ ਵਿੱਚ ਕਾਫੀ ਕੁਝ ਲਿਖਿਆ ਵੀ ਹੋਇਆ ਹੈ। ਤੇ ਅੰਦਰੋਂ ਜਿਹੜੀ ਇਹ ਇਮਾਰਤ ਹੈ, ਇਹ ਕਾਫੀ ਚੰਗੀ ਹਾਲਤ ਦੇ ਵਿੱਚ ਹੈ। ਬਾਹਰੋਂ ਇਹਦੀ ਜਿਹੜੀ ਹਾਲਤ ਉਹ ਖਸਤਾ ਹੈ। ਇਹ ਦੇਖੋ ਸੱਜਣੋ, ਇੱਥੇ ਚਿਰਾਗ ਬਾਲਣ ਦੇ ਲਈ ਵੀ ਜਿਹੜੇ ਇਹ ਉੱਭੇ ਬਣੇ ਹੋਏ ਆ, ਆਲੇ ਬਣੇ ਹੋਏ ਆ। ਤੇ ਸੱਜਣੋ, ਤੁਸੀਂ ਦੇਖੋ ਅੰਦਰੋਂ ਇਸ ਦਾ ਇੱਕ ਝਾਕਾ। ਮਿੱਤਰੋ, ਇਹ ਉਹ ਇਮਾਰਤਾਂ ਹੈ ਜਿਹੜੀਆਂ 47 ਦੇ ਵੇਲੇ ਉੱਜੜ ਚੁੱਕੀਆਂ ਨੇ, ਜਿੱਥੇ ਕਦੇ ਭਾਰੀ ਮੇਲੇ ਲੱਗਦੇ ਹੁੰਦੇ ਸੀ, ਅੱਜ ਇਹ ਬਿਲਕੁਲ ਵੀਰਾਨ ਰਹਿ ਚੁੱਕੀਆਂ ਨੇ। ਸੱਜਣੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹਨਾਂ ਖਤਰਨਾਕ ਜੰਗਲਾਂ ਦੇ ਵਿੱਚ ਆ ਕੇ ਤੁਹਾਨੂੰ ਇਹ ਇਮਾਰਤ ਅਸੀਂ ਦਿਖਾ ਰਹੇ ਹਾਂ। ਤੇ ਦੇਸ਼ ਪੰਜਾਬ ਚੈਨਲ ਦਾ ਇੱਕੋ ਮਕਸਦ ਹੈ, ਪੰਜਾਬ ਦੇ ਵਿੱਚ ਇੱਦਾਂ ਦੀਆਂ ਜਿੰਨੀਆਂ ਵੀ ਇਮਾਰਤਾਂ ਨੇ, ਉਹ ਤੁਹਾਡੇ ਅੱਗੇ ਲੈ ਕੇ ਆਈਏ, ਜਿਨ੍ਹਾਂ ਤੋਂ ਲੋਕ ਬਿਲਕੁਲ ਅਣਜਾਣ ਨੇ। ਦੇਖ ਸਕਦੇ ਹੋ ਤੁਸੀਂ ਉਜਾੜੇ ਦੇ ਨਿਸ਼ਾਨ, ਥੱਲੇ ਵੀ ਗੰਦ ਪੈ ਚੁੱਕਿਆ ਹੈ। ਇੱਥੇ ਕਬੂਤਰਾਂ ਨੇ ਆਪਣਾ ਪੂਰੀ ਤਰ੍ਹਾਂ ਦੇ ਨਾਲ ਕਬਜ਼ਾ ਕੀਤਾ ਹੋਇਆ। ਇਨਸਾਨਾਂ ਦਾ ਇੱਥੇ ਦੂਰ ਦੂਰ ਤੱਕ ਕੋਈ ਨਾਮੋ ਨਿਸ਼ਾਨ ਨਹੀਂ, ਇੱਥੇ ਕੋਈ ਨਹੀਂ ਆਉਂਦਾ। ਤੁਸੀਂ ਬਾਹਰੋਂ ਵੀ ਦੇਖ ਸਕਦੇ ਹੋ, ਆਲੇ ਦੁਆਲੇ ਸਿਰਫ ਝਾੜੀਆਂ ਨੇ ਤੇ ਝਾੜੀਆਂ ਨੇ ਇੱਥੇ ਪੂਰੀ ਤਰ੍ਹਾਂ ਦੇ ਨਾਲ ਆਪਣਾ ਕਬਜ਼ਾ ਕੀਤਾ ਹੋਇਆ ਹੈ। ਸਿਆਣਿਆਂ ਦੇ ਦੱਸਣ ਮੁਤਾਬਕ ਇੱਥੇ ਕਈ ਪੁਰਾਣੀਆਂ ਕਬਰਾਂ ਵੀ ਨੇ ਆਲੇ ਦੁਆਲੇ।
ਇੱਦਾਂ ਦੀਆਂ ਇਮਾਰਤਾਂ ਨੂੰ ਦੇਖ ਕੇ ਹੀ ਪਤਾ ਲੱਗਦਾ ਹੈ ਕਿ 1947 ਦੇ ਵੇਲੇ ਅਸੀਂ ਕੀ ਕੁਝ ਆਪਣਾ ਗਵਾਇਆ ਹੈ। ਸਾਡਾ ਪੰਜਾਬ ਪੂਰੀ ਤਰ੍ਹਾਂ ਦੇ ਨਾਲ ਉਦੋਂ ਉਜੜਿਆ ਸੀ। ਸਾਡੇ ਕਈ ਧਾਰਮਿਕ ਸਥਾਨ ਹੈ ਜਿਹੜੇ ਬਿਲਕੁਲ ਤਬਾਹ ਹੋ ਚੁੱਕੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਜਿਹੜੀਆਂ ਪੰਜਾਬ ਦੇ ਵਿੱਚ ਇੱਦਾਂ ਦੀਆਂ ਹੋਰ ਵੀ ਇਮਾਰਤਾਂ ਹੈ, ਉਹ ਵੀ ਤੁਹਾਡੇ ਅੱਗੇ ਲੈ ਕੇ ਆਉਂਦੇ ਰਹੀਏ।